ਕਿਹਾ ਜਾਂਦਾ ਹੈ ਕਿ ਇਤਿਹਾਸ ਸਿਰਫ ਤਰੀਕਾਂ ਦੀ ਖੇਡ ਨਹੀਂ ਹੈ, ਭਾਵਨਾਵਾਂ ਦੀ ਅੱਗ ਵੀ ਹੈ। ਕੁਝ ਤਰੀਕਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਚੁੱਭਦੀਆਂ ਨੇ ਅਤੇ ਕੁਝ ਸਾਨੂੰ ਮਾਣ ਮਹਿਸੂਸ ਕਰਵਾਉਂਦੀਆਂ ਨੇ। ਅੱਜ ਤੇਰਾਂ ਮਾਰਚ ਹੈ ਅਤੇ ਇਸ ਦਿਨ ਇੱਕ ਅਜਿਹਾ ਬਦਲਾ ਲਿਆ ਗਿਆ ਸੀ ਜਿਸ ਨੇ ਬ੍ਰਿਟਿਸ਼ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਜਲਿਆਂਵਾਲਾ ਬਾਗ ਦੇ ਵਿੱਚ ਖੂਨ ਦੀ ਹੋਲੀ ਖੇਡਣ ਵਾਲੇ ਬ੍ਰਿਗੇਡੀਅਰ ਜਨਰਲ ਡਾਇਰ ਦੀ ਉੱਨੀ ਸੌ ਸਤਾਈ ਦੇ ਵਿੱਚ ਬਿਮਾਰੀ ਦੇ ਨਾਲ ਮੌਤ ਹੋ ਗਈ ਸੀ, ਪਰ ਇਸ ਕਤਲੇਆਮ ਦਾ ਅਸਲ ਦੋਸ਼ੀ ਮਾਈਕਲ ਓਡਾਇਰ ਜ਼ਿੰਦਾ ਸੀ। ਉਹ ਬ੍ਰਿਟੇਨ ਦੇ ਵਿੱਚ ਆਰਾਮ ਦੇ ਨਾਲ ਬੈਠਾ ਸੀ, ਪਰ ਉਸਨੂੰ ਕੀ ਪਤਾ ਸੀ ਕਿ ਇੱਕ ਭਾਰਤੀ ਨੌਜਵਾਨ ਇੱਕੀ ਸਾਲਾਂ ਤੋਂ ਉਸਦਾ ਪਿੱਛਾ ਕਰ ਰਿਹਾ ਸੀ। ਇਹ ਨੌਜਵਾਨ ਸੀ ਸ਼ਹੀਦ ਊਧਮ ਸਿੰਘ। ਮਾਈਕਲ ਓਡਾਇਰ ਤੋਂ ਬਦਲਾ ਲੈਣ ਦੇ ਲਈ ਸ਼ਹੀਦ ਊਧਮ ਸਿੰਘ ਉੱਨੀ ਸੌ ਚੌਂਤੀ ਦੇ ਵਿੱਚ ਲੰਡਨ ਪਹੁੰਚੇ ਸੀ। ਉੱਥੇ ਉਹਨਾਂ ਨੇ ਇੱਕ ਕਾਰ ਅਤੇ ਇੱਕ ਰਿਵਾਲਵਰ ਖਰੀਦੀ ਅਤੇ ਸਹੀ ਮੌਕੇ ਦੀ ਉਡੀਕ ਕਰਨ ਲੱਗ ਪਏ। ਇਹ ਮੌਕਾ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਆਇਆ। ਉਹ ਦਿਨ ਸ਼ਹੀਦ ਊਧਮ ਸਿੰਘ ਆਪਣਾ ਰਿਵਾਲਵਰ ਇੱਕ ਕਿਤਾਬ ਦੇ ਵਿੱਚ ਲੁਕਾ ਕੇ ਕੈਕਸਟਨ ਹੋਲ ਦੇ ਵਿੱਚ ਦਾਖਲ ਹੋਣ 'ਚ ਕਾਮਯਾਬ ਹੋ ਗਏ। ਲੰਡਨ ਦੇ ਕੈਕਸਟਨ ਹੋਲ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਸੀ। ਮਾਈਕਲ ਓਡਾਇਰ ਵੀ ਉੱਥੇ ਮੌਜੂਦ ਸੀ। ਭੀੜ ਦੇ ਵਿੱਚ ਇੱਕ ਨੌਜਵਾਨ ਬੈਠਾ ਸੀ, ਅੱਖਾਂ ਦੇ ਵਿੱਚ ਅੰਗਿਆਰੇ ਅਤੇ ਸੀਨੇ ਦੇ ਵਿੱਚ ਜਲਿਆਂਵਾਲਾ ਬਾਗ ਦੀ ਬਲਦੀ ਅੱਗ। ਮਾਈਕਲ ਓਡਾਇਰ ਭਾਸ਼ਣ ਦੇ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਜੇਕਰ ਅੱਜ ਵੀ ਉਸ ਨੂੰ ਜਲਿਆਂਵਾਲਾ ਬਾਗ ਕਾਂਡ ਨੂੰ ਦੁਹਰਾਉਣ ਦਾ ਮੌਕਾ ਮਿਲੇ ਤਾਂ ਉਹ ਇਸ ਨੂੰ ਮੁੜ ਕੇ ਦੁਹਰਾਉਣਗੇ। ਹਾਲ 'ਚ ਅਚਾਨਕ ਗੋਲੀ ਦੀ ਆਵਾਜ਼ ਗੂੰਜੀ ਤੇ ਆਖਰਕਾਰ ਇੱਕੀ ਸਾਲਾਂ ਬਾਅਦ ਉਸ ਨੌਜਵਾਨ ਨੇ ਮਾਈਕਲ ਓਡਾਇਰ ਨੂੰ ਭਰੇ ਹੋਲ ਦੇ ਵਿੱਚ ਗੋਲੀ ਮਾਰ ਕੇ ਜਲਿਆਂਵਾਲਾ ਬਾਗ ਦਾ ਬਦਲਾ ਲਿਆ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ ਉਹਨਾਂ ਲੱਖ ਮੁਸੀਬਤਾਂ ਝੇਲੀਆਂ ਨੇ। ਇਹ ਸਿਰਫ ਕੁਝ ਅਲਫਾਜ਼ ਨਹੀਂ ਸੀ, ਸਗੋਂ ਇਹ ਇਨਕਲਾਬੀ ਦੇ ਸੀਨੇ ਦੇ ਵਿੱਚ ਬਲ ਰਹੀ ਅੱਗ ਸੀ। ਇਹ ਉਹ ਨਜ਼ਮ ਸੀ ਜਿਸ ਨੂੰ ਸ਼ਹੀਦ ਊਧਮ ਸਿੰਘ ਵਾਰ-ਵਾਰ ਗੁਣਗੁਣਾਉਂਦੇ ਸੀ। ਬ੍ਰਿਟਿਸ਼ ਹਕੂਮਤ ਨੇ ਜਦੋਂ ਊਧਮ ਸਿੰਘ ਦੇ ਲੰਡਨ ਸਥਿਤ ਘਰ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਲਾਲ ਰੰਗ ਦੀ ਨਿੱਜੀ ਡਾਇਰੀ ਮਿਲੀ। ਇਹ ਕੋਈ ਆਮ ਡਾਇਰੀ ਨਹੀਂ ਸੀ, ਸਗੋਂ ਇਨਕਲਾਬ ਦਾ ਇੱਕ ਦਸਤਾਵੇਜ਼ ਸੀ। ਉਹਨਾਂ ਦੁਆਰਾ ਲਿਖੀ ਗਈ ਇਹ ਨਜ਼ਮ ਇਸ ਦੇ ਵਿੱਚ ਦਰਜ ਕੀਤੀ ਗਈ ਸੀ, ਜਿਸ ਨੂੰ ਊਧਮ ਸਿੰਘ ਨੇ ਆਪਣੇ ਦਿਲ ਦੇ ਬਹੁਤ ਨੇੜੇ ਰੱਖਿਆ। ਜਲਿਆਂਵਾਲਾ ਬਾਗ ਦੇ ਕਤਲੇਆਮ ਦਾ ਸਭ ਤੋਂ ਵੱਡਾ ਕਾਰਨ ਰੋਲਟ ਐਕਟ ਸੀ, ਜੋ ਕਿ ਬ੍ਰਿਟਿਸ਼ ਸਰਕਾਰ ਦੁਆਰਾ ਉੱਨੀ ਸੌ ਉੱਨੀ ਦੇ ਵਿੱਚ ਭਾਰਤ ਵਿੱਚ ਉੱਭਰ ਰਹੀ ਰਾਸ਼ਟਰੀ ਲੋਕ ਲਹਿਰ ਨੂੰ ਕੁਚਲਣ ਦੇ ਉਦੇਸ਼ ਦੇ ਨਾਲ ਲਾਗੂ ਕੀਤਾ ਗਿਆ ਸੀ। ਰੋਲਟ ਐਕਟ ਜਲਿਆਂਵਾਲਾ ਬਾਗ ਕਾਂਡ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਅੱਠ ਮਾਰਚ ਨੂੰ ਬ੍ਰਿਟਿਸ਼ ਸਰਕਾਰ ਦੁਆਰਾ ਪਾਸ ਕੀਤਾ ਗਿਆ ਸੀ। ਇਸ ਐਕਟ ਦੇ ਵਿਰੁੱਧ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਜਨਤਕ ਰੋਸ ਪ੍ਰਦਰਸ਼ਨ ਸ਼ੁਰੂ ਹੋ ਗਏ। ਇਸ ਦੇ ਵਿਰੋਧ ਦੇ ਵਿੱਚ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਦੇ ਵਿੱਚ ਧਰਨਾਕਾਰੀਆਂ ਦਾ ਇੱਕ ਜੱਥਾ ਇਕੱਠਾ ਹੋਇਆ। ਇਹ ਧਰਨਾ ਸ਼ਾਂਤਮਈ ਸੀ, ਜਿਸ ਲਈ ਲੋਕ ਇਸ ਜਨਤਕ ਬਾਗ ਦੇ ਵਿੱਚ ਇਕੱਠੇ ਹੋਏ ਸਨ। ਇਹ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਕਾਲਾ ਦਿਨ ਸੀ, ਜਦੋਂ ਬ੍ਰਿਟਿਸ਼ ਜਨਰਲ ਮਾਈਕਲ ਡਾਇਰ ਦੇ ਹੁਕਮਾਂ ਤੇ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਦੇ ਵਿੱਚ ਨਿਹੱਥੇ ਭਾਰਤੀਆਂ ਤੇ ਗੋਲੀਆਂ ਚਲਾਈਆਂ ਗਈਆਂ ਸੀ। ਹਜ਼ਾਰਾਂ ਬੇਕਸੂਰ ਔਰਤਾਂ, ਬੱਚੇ, ਬੁੱਢਿਆਂ ਨੂੰ ਸਿਰਫ ਇਸ ਲਈ ਮਾਰ ਦਿੱਤਾ ਗਿਆ ਸੀ ਕਿਉਂਕਿ ਉਹ ਆਪਣੇ ਹੱਕਾਂ ਲਈ ਆਵਾਜ਼ ਉਠਾ ਰਹੇ ਸੀ।
ਇਹ ਘਟਨਾ ਭਾਰਤ ਦੇ ਇਤਿਹਾਸ ਦੇ ਵਿੱਚ ਅਜਿਹੀ ਸੀ ਜਿਸ ਨੇ ਆਜ਼ਾਦੀ ਦੇ ਸੰਘਰਸ਼ ਦੀ ਅੱਗ ਨੂੰ ਹੋਰ ਵੀ ਬਾਲ ਦਿੱਤਾ। ਪਰ ਕੀ ਅੰਗਰੇਜ਼ੀ ਸਰਕਾਰ ਨੇ ਇਸ ਲਈ ਕੋਈ ਪਛਤਾਵਾ ਦਿਖਾਇਆ? ਨਹੀਂ। ਪਰ ਕਿਹਾ ਜਾਂਦਾ ਹੈ ਨਾ ਕਿ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਬੇਇਨਸਾਫੀ ਦਾ ਜਵਾਬ ਕਦੇ ਨਾ ਕਦੇ ਜ਼ਰੂਰ ਮਿਲਦਾ ਹੈ। ਸ਼ਹੀਦ ਊਧਮ ਸਿੰਘ ਨੂੰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਾਂਸੀ ਦਿੱਤੀ ਗਈ ਸੀ, ਪਰ ਹੋਇਆ ਕੀ? ਇਨਕਲਾਬੀ ਕਦੇ ਨਹੀਂ ਮਰਦੇ ਇਤਿਹਾਸ ਦੇ ਵਿੱਚ, ਸਗੋਂ ਅਮਰ ਹੋ ਜਾਂਦੇ ਨੇ।